ਯਾਰ ਹੋਰ ਗੱਲਾਂ ਦੀਆਂ ਗੱਲਾਂ, ਮੈਂ ਅੱਗੇ ਵੀ ਗੱਲ ਕਰਕੇ ਹਟਿਆ, ਸਵਾਦ ਵੱਖਰਾ। ਇੱਕ ਵੀਰੇ ਜਿੰਨੀ ਲਿਫਟ ਚੱਕਦਾ ਮੀਟਰ ਤੇ ਦੱਸਦਾ ਨਾ
ਹਾਂ ਵੀਰੇ, ਹਾਂ, ਇੱਕ ਉਹ ਮੀਟਰ ਮੈਂ ਤੁਹਾਨੂੰ ਦਿਖਾਉਣਾ ਸੀਗਾ ਨਾ।
ਵੀ ਜਿੰਨੀ ਲਿਫਟ ਚੱਕਾ ਇਹਨਾਂ ਨੂੰ ਉੱਪਰ ਆ ਜਾ ਇੱਧਰ ਦੀ, ਇੱਧਰ ਦੀ ਕਿੱਧਰ ਦੀ ਚੜੇਗਾ, ਆ ਜਾ।
ਹਾਂ, ਇਹਨੂੰ ਨਾ
ਇਹ
ਇੱਦਾਂ ਮੈਂ ਤੁਹਾਨੂੰ ਸਟਾਰਟ ਕਰਕੇ ਦਿਖਾਉਣਾ।
ਹਾਂਜੀ, ਇਹ ਲਿਫਟ ਚੱਕੀ, ਉਹ ਵੈਰੀ ਗੁੱਡ। ਆ ਦੇਖੀ ਇੱਥੋਂ ਲੀਵਰ ਤੋਂ ਆਪਾਂ ਨੰਨੂ ਛੱਡੀ, ਆਹ ਆਪਾਂ ਲਿਫਟ ਚੱਕਦੇ ਪਏ, ਉਹ ਗਈ ਉਧਰ ਸੂਈ ਤਾਂ। ਇਹ ਨਾ ਰੇਸ ਤੇ ਨਹੀਂ ਹੈਗੀ ਵੀ ਆਪਾਂ ਕਹਿ ਦਈਏ ਰੇਸ ਤੇ ਆ। ਆ ਦੇਖਣ ਮੈਂ ਲੀਵਰ ਥੱਲੇ ਕਰੂੰਗਾ, ਉਧਰੋਂ ਆ ਗਈ ਥੱਲੇ। ਮੈਂ ਕਹਿੰਦਾ ਵੀ ਪਹਿਲਾ ਟਰੈਕਟਰ ਆ ਜਿਹੜਾ ਉਹ ਵੀ ਦੱਸਦਾ ਵੀ ਕਿੰਨੀ ਲਿਫਟ ਉੱਪਰ ਤੇ ਕਿੰਨੀ ਥੱਲੇ। ਆ ਵੇਖਿਓ ਮੈਂ ਫੇਰ ਚੱਕਦਾ, ਹੁਣ ਥੱਲੇ ਆ ਗਈ ਜਮਾਂ। ਇਹ ਆ ਮੈਂ ਲੀਵਰ ਚੱਕਦਾ ਆ ਰਿਹਾ, ਇਧਰੋਂ ਲੀਵਰ ਤਾਂ ਕਰਤਾ, ਇਹ ਉਹ ਸੂਈ ਤਾਂ ਜਾਂਦੀ ਵੀ। ਯਾਰ ਨਜ਼ਾਰਾ ਹੀ ਆ। ਆ ਰਹੀ ਲਿਫਟ ਪਿੱਛੇ ਵੀ।
ਇਹਦਾ ਜਦੋਂ ਆਪਾਂ ਹਲ ਪਾ ਲਾਂਗੇ ਨਾ ਵੀਰੇ, ਜਦੋਂ ਆਪਾਂ ਹਲ ਪਾ ਲਾਂਗੇ, ਇਹਨੂੰ ਇੱਥੇ ਸੈਂਟਰ ਤੇ ਕਰ ਲੈਣਾ ਵਾ। ਸੈਂਟਰ ਤੇ ਕਰਕੇ ਇਹਦੀ ਸੈਟਿੰਗ ਕਰ ਲੈਣੀ ਆ, ਠੀਕ ਆ।
ਅੱਛਾ, ਹਾਂ
ਹਾਂ, ਇਹਨੇ ਇੱਥੇ ਵਿਚਾਲੇ ਆ ਜਾਣਾ ਜਦੋਂ ਆਪਾਂ ਮੰਨ ਲਓ ਹਲ ਪਲੇਨ ਥਾਂ ਤੇ ਰੱਖ ਲਏ।
ਹਾਂ,
ਹਾਂ, ਬਾਕੀ ਆਪਾਂ ਇੱਥੇ ਡੂੰਘੇ ਜਿੰਨੇ ਲਾਉਨੇ ਆ ਜਾਂ ਚੱਕਦੇ ਆ ਉੱਪਰ, ਇਹਦੇ ਤੇ ਆਈ ਜਾਣਾ।
ਆਪਾਂ ਨੂੰ ਮੀਟਰ ਤੇ ਪਤਾ ਲੱਗੂਗਾ।
ਹਾਂ, ਵੀ ਇਹਨੇ ਆਹ ਮਤਲਬ ਆ ਜ਼ਮੀਨ ਆ ਜਾਣੀ ਆ, ਜ਼ਮੀਨ ਆ ਵੀ ਆਹ ਸੈਂਟਰ ਜਿਹੜਾ ਜ਼ਮੀਨ ਤੋਂ ਕਿੰਨਾ ਡੂੰਘਾ ਜਾ ਰਹੇ ਨੇ ਤੇ ਕਿੰਨੇ ਉੱਪਰ ਆ, ਠੀਕ ਆ, ਇਹ ਦੱਸੋ।
ਓਕੇ ਯਾਰ, ਆਹ ਤਾਂ ਨਜ਼ਾਰਾ ਹੀ ਆ ਯਾਰ। ਅੱਗੇ ਆਪਾਂ ਨੂੰ ਲਿਫਟ ਬੰਨਣ ਦਾ ਹੁੰਦਾ ਹੁੰਦਾ ਸੀ ਚੱਕਰ, ਉਹ ਝੰਜਟ ਹੀ ਖਤਮ ਆ ਨਾ।
ਹਾਂ, ਬਿਲਕੁਲ ਬਿਲਕੁਲ। ਬਾਕੀ ਆ ਡਿਜੀਟਲ ਮੀਟਰ ਆ, ਠੀਕ ਆ। ਹਰ ਇੱਕ ਉਹ ਫਰੰਟ ਤੇ ਸੁੱਕਾ ਏਅਰ ਕਲੀਨਰ ਆ, ਜੇ ਚੋਕ ਹੋ ਜਾਊਗਾ ਤਾਂ ਵੀ ਲਾਈਟ ਆਊਗੀ, ਇੰਜਣ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਵੀ ਲਾਈਟ ਆਊ।
ਹਾਂ ਓਕੇ,
ਜਦੋਂ ਟਰੈਕਟਰ ਦੀ ਸਰਵਿਸ ਹੋਣ ਵਾਲੀ ਹੋਈ, ਜਿਵੇਂ ਪਹਿਲੀ 100 ਘੰਟੇ ਤੇ ਆ, ਇਹ ਤੋਂ ਬਾਅਦ 300 ਘੰਟਾ ਪਾ ਕੇ 400 ਤੇ ਹੋਣੀ ਆ, ਠੀਕ ਆ।
ਹਾਂ ਹਾਂ ਹਾਂਜੀ,
ਤੇ ਉਵੇਂ ਮਤਲਬ ਕਿ ਇਹਨੇ ਸਰਵਿਸ ਵਾਲੀ, ਜਦੋਂ ਇਹਨੇ ਸਰਵਿਸ ਹੋਣ ਵਾਲੀ ਹੋਈ, ਉਹ ਵੀ ਇਹ ਦੱਸੂਗਾ।
ਸਾਰਾ ਕੁਝ ਦੱਸੂਗਾ।
ਹਾਂ, ਲਾਈਟ ਜਗਾਊਗਾ ਉਹ ਵੀ ਸਰਵਿਸ ਹੋਣ ਵਾਲੀ ਆ, ਠੀਕ ਆ, ਟਰੈਕਟਰ ਦੀ।
ਵੈਰੀ ਗੁੱਡ ਯਾਰ। ਬਾਕੀ ਆਹ ਵਾਲਾ ਲੀਵਰ ਆਪਾਂ ਦੱਸ ਹੀ ਦਿੱਤਾ ਸੀ, ਲੋ ਤੋਂ ਲੋ।
ਹਾਂ, ਇਹ ਆਪਣੇ ਲੋ ਤੇ ਹਾਈ ਨੂੰ ਅੱਧਾ ਅੱਧਾ ਕਰਦਾ ਹੈ ਗੀਅਰ, ਠੀਕ ਆ। ਆਹ ਹੋ ਗਿਆ ਹਾਈ ਲੋ, ਠੀਕ ਆ, ਇੱਥੋਂ।
ਇਹ ਹਾਈ ਲੋ, ਹਾਈ ਲੋ ਤੋਂ ਵੀ ਅੱਧਾ ਕਰਨਾ ਤੇ ਇੱਥੋਂ।
ਹਾਂ, ਜਿਵੇਂ ਬੰਦਾ ਕਹਿ ਦਿੰਦਾ ਵੀ ਯਾਰ ਆਹ ਤਾਂ ਹਾਈ ਲੋ ਹੀ ਆ ਇਕੱਲਾ ਮਿਲਣੇ, ਤੇ ਦੂਜੇ ਕਿੱਧਰ ਗਏ ਸਪੀਡਾਂ? ਦੂਜੀਆਂ ਦੋ ਸਪੀਡਾਂ ਆ ਦੇ ਜਿਹੜੀਆਂ ਉੱਪਰ ਨੂੰ ਲੋ, ਥੱਲੇ ਨੂੰ ਹਾਈ।
ਠੀਕ ਆ, ਠੀਕ ਆ ਵੀਰੇ। ਤੇ ਇੱਧਰ ਇਹਦੇ ਆ ਗਏ ਤਿੰਨ ਗੇਅਰ।
ਹਾਂ, ਜਿਵੇਂ ਹਾਂ, ਇੱਧਰ ਤਿੰਨ ਗੇਅਰ, ਰਿਵਰਸ ਤੇ ਪਹਿਲਾ ਯਾਨੀ ਕਿ ਆਹਮਣੇ ਸਾਹਮਣੇ ਆ।
ਹਾਂ,
ਉਹਦਾ ਮਤਲਬ ਇਹ ਆ ਵੀ ਜੇ ਆਪਾਂ ਕੱਲ੍ਹ ਨੂੰ ਟਰਾਲੀ ਵੀ ਪੁੱਟਣੀ ਆ ਨਾ, ਹਾਂ, ਜਿਵੇਂ ਮੰਨ ਲਾ ਟਰਾਲੀ ਪੁੱਟਣੀ ਆ, ਅੱਗੇ ਪਿੱਛੇ ਕਰਨਾ ਪੈਂਦਾ, ਇਹ ਨਹੀਂ ਹੈਗਾ ਵੀ ਇੱਕ ਪਾਸੋਂ ਕੱਢ ਕੇ ਦੂਜੇ ਪਾਸੇ ਪਾਉਣਾ।
ਆ ਲੈ ਫੜੀ ਮੈਨੂੰ। ਹਾਂ, ਵੀ ਇੱਥੇ ਸਿੱਧਾ ਬੈਕ।
ਹਾਂ, ਇਹ ਤੋਂ ਹੀ ਅੱਗੇ ਪਿੱਛੇ, ਇਹ ਤੋਂ ਹੀ ਅੱਗੇ ਪਿੱਛੇ, ਠੀਕ ਆ।
ਯਾਰ ਆ ਵਾਕਈ ਯਾਰ, ਜਦੋਂ ਆਪਾਂ ਟਰਾਲੀ ਟਰੂਲੀ ਪੱਟਣੀ ਹੁੰਦੀ, ਗਾਂਹ ਪਿਛਾਂਹ ਝਟਕਾ ਮਾਰਨਾ ਹੁੰਦਾ, ਆਹ ਨਜ਼ਾਰਾ ਜੀ।
ਹਾਂ ਹਾਂ ਹਾਂ, ਬਿਲਕੁਲ। ਹਾਂ, ਠੀਕ ਆ।
ਜਿੱਦਾਂ ਆਪਾਂ ਗੱਲ ਕਰਦੇ ਸੀ ਨਾ ਵੀ ਪੀਟੀਓ ਦੇ ਗੇਅਰ ਦੀ, ਜੇ ਪੀਟੀਓ ਦਾ ਗੇਅਰ ਲੱਗਿਆ ਹੋਇਆ ਵਾ ਨਾ, ਟਰੈਕਟਰ ਨੇ ਸਟਾਰਟ ਨਹੀਂ ਹੋਣਾ।
ਮਗਰ, ਹਾਂ। ਹੂੰ ਹੂੰ ਠੀਕ ਆ ਵੀਰੇ।
ਉਹ ਵੀ ਸੇਫਟੀ ਫੀਚਰ ਆ ਵੀ ਮੰਨ ਲਓ ਕਿਸੇ ਦੇ ਸੱਟ ਫੇਟ ਆਪਣੇ ਲੱਗ ਸਕਦੀ ਆ, ਵੀ ਮੰਨ ਲਓ ਚੱਲਦਾ ਮਗਰ ਪਤਾ ਲੱਗੇ ਵੀ ਕੋਈ ਬੰਦਾ ਬੈਠਾ ਸੀ ਯਾਰ।
ਹੂੰ ਹੂੰ ਵੀ ਮਗਰ ਉਹ ਚੀਜ਼ ਚੱਲੂਗੀ ਨਹੀਂ।
ਕਈ ਵਾਰੀ ਗਰਮੀਆਂ ਗੁਰਮੀਆਂ 'ਚ ਬੰਦਾ ਕਿਤੇ ਉੱਪਰ ਹੀ ਇੰਪਲੀਮੈਂਟ ਤੇ ਬਹਿ ਜਾਂਦਾ ਹਨਾ, ਜਾਂ ਕੋਈ ਕੋਲੇ ਖੜਾ ਹੁੰਦਾ, ਇਹਨੇ ਉਹਨਾਂ ਟਾਈਮ ਯਾਨੀ ਕਿ ਸਟਾਰਟ ਨਹੀਂ ਹੋਣਾ ਜਿੰਨਾ ਟਾਈਮ ਆਪਾਂ ਗੇਅਰ ਨਹੀਂ ਕੱਢਦੇ।
ਹੂੰ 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 ਗੇਅਰ ਨਹੀਂ ਕੱਢਦੇ।
ਹਾਂ, ਜਦੋਂ ਸਟਾਰਟ ਹੋ ਗਿਆ, ਬਾਅਦ ਦੇ ਵਿੱਚੋਂ ਪਾਈ ਚੱਲੋ, ਕੋਈ ਚੱਕਰ ਨਹੀਂ। ਠੀਕ ਆ।
ਇਹ ਸੇਫਟੀ ਦਾ ਬਹੁਤ ਵਧੀਆ ਫੀਚਰ ਆ।
ਹਾਂ
ਬਾਕੀ ਦਾ ਸਟੀਅਰਿੰਗ ਸਟੂਰਿੰਗ ਬਹੁਤ ਹੈਵੀ ਆ, ਬਹੁਤ ਜ਼ਿਆਦਾ ਘੈਂਟ ਆ ਯਾਰ।
ਹਾਂ, ਬਾਕੀ ਯਾਨੀ ਕਿ ਹਰੇਕ ਚੀਜ਼ ਜਿਵੇਂ ਕਹਿ ਦਈਏ ਵੀ ਪੂਰੀ ਹੈਵੀ ਆ ਸਾਰੀ।
ਆ ਆਪਣਾ ਆ ਵੀ ਸਿਸਟਮ ਬ੍ਰੇਕ, ਇਹਦੀ ਨਾ ਬ੍ਰੇਕ ਆ, ਇਹਨੂੰ ਚੋਕ ਨਾ ਸਮਝੋ, ਮੈਂ ਅੱਗੇ ਵੀ ਬਹੁਤ ਇੱਥੇ ਸ਼ਾਰਟ ਪਾਏ ਹੋਏ ਆ।
ਹਾਂ, ਆਹ ਬ੍ਰੇਕਾਂ ਵਾਲਾ ਹੋ ਗਿਆ ਹੈਂਡ। ਹਾਂ,
ਤੇ ਇਹਦੀ ਆ ਗਈ ਬ੍ਰੇਕ, ਇਹਨੂੰ ਬੰਦ ਕਰਨ ਵਾਲਾ ਸਵਿੱਚ ਨਾ ਸਮਝ ਲਿਓ। ਤੇ ਚਾਬੀ ਦਾ ਦੀ ਪਤਾ ਹੀ ਆ।
ਬਾਕੀ
ਲਿਫਟ ਕਿੰਨੇ ਕੁਆਂਟਲ ਦੀ ਆ ਵੀਰੇ?
ਲਿਫਟ ਕਪੈਸਿਟੀ ਵੀਰੇ ਇਹਦੀ ਹੈਗੀ ਆ 23 ਕੁਆਂਟਲ ਦੀ।
23 ਕੁਆਂਟਲ ਦੀ।
ਹਾਂ, 23 ਕੁਆਂਟਲ ਦੀ ਲਿਫਟ ਕਪੈਸਿਟੀ ਆ।
ਹੁੱਕ ਡੰਡਾ ਡਰਾਈਵਰ ਮਿਲੂ ਨਾਲ?
ਹਾਂ ਹਾਂ ਵੀਰੇ, ਸਾਰਾ ਕੁਝ ਨਾਲ ਦੇਵਾਂਗੇ।
ਠੀਕ ਆ ਵੀਰੇ, ਵੈਰੀ ਗੁੱਡ ਯਾਰ, ਪੂਰਾ ਹੈਵੀ ਆ ਕੰਮ।
ਕੰਪਨੀ ਦੀ ਰੀਜਨਲ ਹੁੱਕ, ਠੀਕ ਆ, ਪੂਰਾ ਵਧੀਆ ਹੈਵੀ ਪਲੇ ਆ ਲੱਗਿਆ ਹੋਇਆ ਚੈਨਲ। ਹਾਂ, ਪੂਰੀ ਵਧੀਆ ਹੁੱਕ ਦੇਵਾਂਗੇ, ਕੰਪਨੀ ਫਿਟਡ ਡਰਾਈਵਰ ਵਧੀਆ ਹੈਵੀ ਦੇਵਾਂਗੇ, ਠੀਕ ਆ।
ਪਲੇਟਫਾਰਮ, ਹਾਂ। ਤੇ ਇਹਦਾ ਬ੍ਰੇਕਿੰਗ ਸਿਸਟਮ ਕਿੱਥੇ ਆ ਵੀਰੇ?
ਟੌਪ ਲਿੰਕ ਹੋ ਗਿਆ।
ਕਿਉਂਕਿ ਮੈਂ ਦੋ ਸਿਸਟਮ 'ਚ ਦੇਖਦਾ ਪਿਆ, ਇਧਰੋਂ ਵੀ ਤੇ ਉਧਰੋਂ ਵੀ। ਇਹ ਕੀ ਹਿਸਾਬ ਕਿਤਾਬ ਆ?
ਹਾਂਜੀ ਹਾਂਜੀ, ਇਹਦੇ ਵੀਰੇ ਬ੍ਰੇਕਾਂ ਤਾਂ ਹੈਗੀਆਂ ਇਹਦੇ ਅੰਦਰ ਹੀ ਆ, ਡਿਸਕਾਂ ਅੰਦਰ ਆ, ਠੀਕ ਆ।
ਓਕੇ, ਹਾਂਜੀ, ਓਕੇ,
ਡਿਸਕ ਬ੍ਰੇਕ ਆ ਇਹ। ਤੇ ਜਿਹੜੀ ਆਹ ਦੀਂਦੀ ਆ, ਇਹ ਬ੍ਰੇਕਾਂ ਨਹੀਂ ਹੈਗੀਆਂ ਇਹਦੀਆਂ, ਇਹ ਹੈਗੀ ਆ ਪਲਾਂਟਰੀ ਡਰਾਈਵ ਆ ਇਹ।
ਠੀਕ ਆ ਵੀਰੇ।
ਹਾਂ, ਪਲਾਂਟਰੀ ਡਰਾਈਵ ਮਤਲਬ ਕਿ ਇਹ ਗਰਾਰੀ।
ਇਹਦਾ ਕੀ ਫਾਇਦਾ ਹੋਊਗਾ?
ਇਹ ਵੀਰੇ ਜਿਹੜਾ ਐਕਸਲ ਆ ਨਾ, ਐਕਸਲ ਇਹਦਾ ਇਹਦੇ ਵਿੱਚ ਚੱਲਦਾ ਵਾ, ਗਰਾਰੀਆਂ ਦੇ ਵਿੱਚ ਚੱਲਦਾ ਵਾ, ਠੀਕ ਆ।
ਹੂੰ ਅੱਛਾ।
ਉਹ ਪਲਾਂਟਰੀ ਦਾ ਮਤਲਬ ਕਿ ਇਹ ਫਾਇਦਾ ਵਾ, ਜਿਵੇਂ ਇਹ ਵੱਡਾ ਟਰੈਕਟਰ ਆ, ਵੱਡੇ ਮਤਲਬ ਭਾਰੇ ਇੰਪਲੀਮੈਂਟ ਇਹਦੇ ਲੈਫਟ ਤੇ ਚੁੱਕੇ ਹੁੰਦੇ ਆ।
ਹੂੰ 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 ਹੂੰ
ਇਹਦਾ ਇਹ ਫਾਇਦਾ, ਜਿਵੇਂ ਮੰਨ ਲਓ ਆਪਾਂ ਕੋਈ 100, ਹਾਂ ਮੰਨ ਲਓ ਕੋਈ ਮਤਲਬ ਕਿ 100 ਕਿੱਲੋ ਦਾ ਝਟਕਾ, ਮਤਲਬ ਕਿ ਕਿਤੇ ਮੰਨ ਲਓ ਇਹ ਟੋਇਟਾ 'ਚ ਡਿੱਗ ਕੇ ਕਿਤੇ ਟਰੈਕਟਰ ਨੂੰ ਲੱਗਦਾ ਨਾ ਇਹਨੂੰ, ਹਾਂ, ਜਿਵੇਂ ਮੰਨ ਲਓ ਕੋਈ ਚੱਕੀ ਲਈ ਜਾਂਦਾ ਲਿੰਕਾਂ ਤੇ, ਕੋਈ ਪਤਾ ਨਹੀਂ ਲੱਗਿਆ ਉਖਲੀ 'ਚ ਡਿੱਗ ਪਿਆ ਟਰੈਕਟਰ, ਮੰਨ ਲਓ 100 ਕਿੱਲੋ ਦਾ ਇਹਨੂੰ ਝਟਕਾ ਲੱਗ ਗਿਆ, ਆਹ ਪਲਾਂਟਰੀ ਨੇ ਮਤਲਬ ਕਿ 70% ਝਟਕਾ ਨਾ ਆਪਦੇ 'ਚ ਹੀ ਝੱਲ ਕਰ ਲੈਂਦੀ ਆ ਇਹ, ਤੇ ਅੰਦਰ, ਹਾਂ ਅੰਦਰ ਤੱਕ ਮਤਲਬ ਕਿ ਜਾਊਗਾ ਸਿਰਫ 30%।
ਝਟਕਾ ਝੁਟਕਾ। ਹੂੰ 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 ਤੇ ਚੱਲ ਜੂ, ਚੱਲ ਜਾਣਾ। ਹੂੰ ਐਕਸਲ ਨਹੀਂ ਟੁੱਟਦਾ। ਠੀਕ ਹੈ ਜੀ।
ਹਾਂ ਠੀਕ ਆ।
ਤੇ ਆਹ ਡਿਸਟ੍ਰੀਬਿਊਟਰ ਨਾਲ ਮਿਲੂ?
ਹਾਂ, ਡਿਸਟ੍ਰੀਬਿਊਟਰ ਡਬਲ ਆ, ਦੋਨੇ ਪਾਸੇ ਨੂੰ ਕੰਮ ਕਰਦਾ ਇਹ, ਠੀਕ ਆ, ਉੱਪਰ ਥੱਲੇ ਦੋਨੇ ਪਾਸੇ ਨੂੰ, ਜਿੱਦਾਂ, ਹਾਂ ਜਿੱਦਾਂ ਪਲੋਆਂ ਨੂੰ ਜਾਂ ਹੋਰ ਕਿਸੇ ਕੰਮ ਨੂੰ ਆਪਾਂ ਕਰਨਾ, ਠੀਕ ਆ।
ਓਕੇ, ਠੀਕ ਆ। ਉੱਪਰ ਥੱਲੇ ਦੋਨੇ ਪਾਸੇ। ਇੱਕ ਮੈਂ ਆਹ ਚੀਜ਼ ਦੇਖਦਾ ਪਿਆ ਸੀ ਮੈਸੀ ਦੀ ਯਾਰ ਮਗਰਾਟ, ਇਹ ਯਾਰ ਪਰ ਦਿਸਦਾ ਇਹਦੇ।
ਹਾਂ ਹਾਂ, ਮਗਰਾੜ ਵੀਰੇ ਆਏ ਆ, ਜਿੱਦਾਂ ਆਪਾਂ ਮਿੱਟੀ 'ਚ ਚੱਲਣ ਵਾਲੀਆਂ ਚੀਜ਼ਾਂ ਨੇ ਇਹ, ਹਨਾ, ਟਰੈਕਟਰ ਮਿੱਟੀ 'ਚ ਚੱਲਣ ਵਾਲੇ, ਗਾਰੇ 'ਚ ਚੱਲਣ ਵਾਲੇ, ਇੱਦਾਂ ਦੇ ਨੇ।
ਹਾਂ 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 ਹਾਂ। ਹੂੰ
ਇਹਦੇ ਮਗਰਾੜ ਜਿੱਦਾਂ ਬਣਾਏ ਹੋਏ ਆ, ਦੇਖੋ ਵਿੱਚ ਦੀ ਨਾ ਜਗ੍ਹਾ ਵਾ, ਸਪੇਸ ਖਾਲੀ ਆ।
ਹੂੰ ਸਪੇਸ ਹੈਗੀ ਆ।
ਹਾਂ, ਜੇ ਮੰਨ ਲਓ ਵਿੱਚ ਇਹਦੇ ਮਿੱਟੀ ਜਾਊਗੀ ਤਾਂ ਪਹਿਲੀ ਤਾਂ ਗੱਲ ਆ ਉਹ ਥੱਲੇ ਆ ਜਾਊਗੀ, ਆਹ ਖਾਲੀ ਆ ਇੱਥੋਂ ਥੱਲਿਓਂ, ਉੱਪਰੋਂ ਕਿਤੇ ਟਾਇਰਾਂ ਦੇ ਨਾਲ ਕਿਤੇ ਡਿੱਗ ਪਈ ਤਾਂ ਥੱਲੇ ਆ ਜਾਊਗੀ।
ਹੂੰ ਵਿੱਚ ਸਪੇਸ ਹੈਗਾ। ਹੂੰ
ਕੋਈ ਆਏ ਨਹੀਂ, ਕੋਈ ਬੰਦ ਨਹੀਂ ਹੈਗਾ ਵੀ ਜਿੱਥੇ ਮਿੱਟੀ ਖੜੀ ਰਹੂਗੀ, ਠੀਕ ਆ।
ਹੂੰ ਹੂੰ ਵਾਸ਼ ਵੂਸ਼ ਕਰਨਾ ਸੌਖਾ।
ਸਾਰਾ, ਹਾਂ ਸਾਰਾ ਖੁੱਲ੍ਹਾ ਵਾ, ਜਿਵੇਂ ਵਾਸ਼ ਕਰਨਾ ਵਾ, ਠੀਕ ਆ।
ਹੂੰ
ਇਹਨੂੰ ਮੰਨ ਲਓ ਕੱਲ੍ਹ ਨੂੰ ਆਪਾਂ ਕੋਈ ਮਗਰਾੜਾਂ ਨੂੰ ਅੰਦਰ ਨੂੰ ਬਾਹਰ ਨੂੰ ਕਰਨੇ ਆ ਜਾਂ ਉੱਪਰ ਨੂੰ ਕਰਨੇ ਆ, ਠੀਕ ਆ।
ਹੂੰ ਹੂੰ ਉਹ ਸਾਰੇ ਸਪੇਸ ਦਿੱਤੇ ਆ।
ਤੇ ਇਹਨਾਂ ਦੇ ਵਿੱਚ ਹਾਂ ਆਹ ਦੇਖੋ ਤੁਸੀਂ ਨਟਾਂ ਦੇ ਵਿੱਚ ਆਪਸ਼ਨਾਂ ਵੀ ਹੈਗੀਆਂ ਨਾ।
ਮੈਨੂੰ ਆ ਜਾ ਉਰੇ।
ਹਾਂ, ਆਹ ਗਲੀਆਂ ਹੈਗੀਆਂ ਨੇ।
ਵਾਕਈ ਯਾਰ ਗਲੀਆਂ ਹੈਗੀਆਂ।
ਹਾਂ, ਜੇ ਮੰਨ ਲਓ ਆਪਾਂ ਕਹਿ ਦਈਏ ਵੀ ਕੱਲ੍ਹ ਨੂੰ ਯਾਰ
ਆਵੇ ਆਪਾਂ ਅੱਗੇ ਇੱਕ ਦਿਨ ਵੀਡੀਓ ਕੀਤੀ ਸੀ ਵੀ ਟਾਇਰ ਵੱਡੇ ਪਾਉਣ ਕਰਕੇ ਇਹਦੇ ਸੁਰਾਖ ਪਹਿਲੇ ਦਿੱਤੇ, ਮਗਰਾਟ ਉੱਪਰ ਚੱਕੇ ਜਾ ਸਕਦੇ ਹਨਾ,
ਹਾਂ ਮਗਰਾੜ ਉੱਪਰ ਕਰਨੇ ਥੱਲੇ ਕਰਨੇ ਆ, ਦੇਖੋ ਸਾਈਡ ਤੇ ਕਰਨੇ, ਅੰਦਰ ਬਾਹਰ ਕਰਨੇ, ਸਾਰੇ ਪਾਸੇ ਆ।
ਅੰਦਰ ਬਾਹਰ ਸਭ ਕੁਝ ਹੋ ਜੂ।
ਬਾਕੀ ਤੁਸੀਂ ਇੱਕ ਹੋਰ ਵੀ ਚੀਜ਼ ਦੇਖੋ, ਮਗਰਲੀਆਂ ਹੁਣ ਟਿਊਬਾਂ ਹੀ ਨੇ ਕਿੰਨੀਆਂ ਮਤਲਬ ਕਿ ਹੈਵੀ ਬਣੀਆਂ ਹੋਈਆਂ, ਯਾਨੀ ਕਿ ਟਰੈਕਟਰ ਦੇਖਣ ਨੂੰ ਐਂ ਲੱਗਦਾ ਵੀ ਯਾਰ ਹਨਾ ਵੀ ਯਾਰ ਆਹ ਤਾਂ ਯਾਰ ਵੀ ਕਿਤੇ ਕੋਈ ਵੀ ਨਹੀਂ ਹਨਾ ਟੁੱਟੂਗਾ ਕਦੇ।
ਵੈਰੀ ਗੁੱਡ। ਹੂੰ ਹੈਵੀ ਆ। ਹੂੰ ਮਸਕੂਲਰ ਪੂਰਾ ਕਾਇਮ। ਕਿਸੇ ਪਾਸਿਓਂ ਕਾਜ ਛੱਡਿਆ ਨਹੀਂ ਕੰਪਨੀ ਨੇ।
ਹਾਂ ਵੀ ਯਾਨੀ ਕੋਈ ਛੱਡਿਆ ਨਹੀਂਗਾ
ਗੋਡੇ ਗਾਡੇ ਪੂਰੇ ਹੈਵੀ ਆ ਕੰਮ।
ਇਸ ਗੱਲੋਂ, ਯਾਨੀ ਕਿ ਬੜਾ।
ਬਾਕੀ ਇੱਕ ਚੀਜ਼ ਹੋਰ ਮੈਂ ਦਿਖਾਉਣਾ, ਉਰੇ ਆ ਨੂੰ ਆਹ ਦੇਖ ਕਿੰਨਾ ਹੈਵੀ ਹਿਸਾਬ ਕਿਤਾਬ ਦਿੱਤਾ, ਦੇਖੀ।
ਹੁਣ ਆਹ ਜਿੱਦਾਂ ਮਤਲਬ ਆ ਕਿੰਨਾ ਹੈਵੀ ਆ ਇਹ, ਕਿਤੇ ਐਂ ਥੋੜੋ ਵੀ ਉਹ ਕਿਤੇ ਜ਼ਿੰਦਗੀ ਭਰ ਕਦੇ।
ਇਹ ਪੂਰੀ ਪੀੜ੍ਹੀ ਕਿਤੇ ਜਾਣਾ ਥੋੜੀ ਹੈ, ਇਹਨੂੰ ਨਹੀਂ ਕੁਝ ਹੁੰਦਾ, ਪੂਰਾ ਹੈਵੀ ਆ।
ਹਾਂ, ਨਾ ਨਾ ਜਾਣਾ ਨਹੀਂ, ਕਦੇ ਵੀ ਨਹੀਂ ਜਾਣਾ ਕਦੇ।
ਤੇ ਆ ਵੇਟ ਵੀਰੇ ਨਾਲ ਮਿਲਣਗੇ ਆਹ ਵਾਲੇ?
ਤੇ ਹਾਂ ਵੀਰੇ, ਹਾਂ ਵੇਟ ਇਹ ਕੰਪਨੀ ਫਿਟਡ ਨਾਲ ਆਉਂਦੇ ਆ।
ਇਹ ਨਾਲ ਹੀ ਮਿਲਣਗੇ।
ਹਾਂ ਠੀਕ ਆ। ਤੇ ਬਾਕੀ ਆਇਆ ਵੀ ਜਿਵੇਂ ਇਹ 9500, ਜਿੱਦਾਂ ਹੁਣ ਆਪਾਂ ਗੇਅਰ ਦੀ ਗੱਲ ਕਰਦੇ ਸੀਗੇ, ਗੇਅਰ ਦਾ ਜਿਵੇਂ ਮੰਨ ਲਾ ਕੱਲ੍ਹ ਨੂੰ ਆਪਾਂ ਤੇਲ ਤੂਲ ਚੇਂਜ ਕਰਾਉਣਾ ਵਾ ਇਹਦਾ ਸਰਵਿਸ ਵਗੈਰਾ ਤੇ।
ਠੀਕ ਆ ਬਾਈ। ਹੂੰ ਹਾਂ ਸੱਚ, ਇਹਨਾਂ ਤੇਲ ਵੀ ਮੈਨੂੰ ਦੱਸੋ।
ਹਾਂ, ਆਪਾਂ ਤੇਲ ਦੀ ਗੱਲ ਕਰਦੇ ਸੀ ਨਾ, ਜੇ ਆਪਾਂ ਕੱਲ੍ਹ ਨੂੰ ਮੰਨ ਲਾ ਇਹਦਾ ਗੇਅਰ ਆਇਲ ਚੇਂਜ ਕਰਾਉਣਾ, ਜਿਵੇਂ ਆਮ ਕਈ 50 ਲੀਟਰ 60 ਲੀਟਰ 65 70 ਪੈ ਜਾਂਦਾ ਹਨਾ, ਇਹਦੇ ਗੇਅਰ ਦੇ ਵਿੱਚ ਜੇ ਆਪਾਂ ਕਹੀਏ ਵੀ ਐਡੀਆਂ ਐਡੀਆਂ ਟਿਊਬਾਂ ਲੱਗਦੀਆਂ ਭਾਰੀਆਂ ਵੀ ਯਾਰ ਇਹ 'ਚ ਤਾਂ ਤੇਲ ਵੀ ਬਹੁਤ ਪੈ ਜਾਂਦਾ ਉਹ, ਇਹ 'ਚ ਤੇਲ ਸਾਰਾ 38 ਕੁ ਲੀਟਰ ਪੈਂਦਾ ਵਾ।
ਹੂੰ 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 ਹਾਂ ਹਾਂ ਹੂੰ ਓਕੇ, ਵੀ ਉਹਦਾ ਖਰਚਾ ਫਿਰ ਜਾਇਜ਼ ਹੀ ਹੋਊਗਾ।
ਹਾਂ ਹਾਂ, 38 ਕੁ ਲੀਟਰ ਤੇਲ ਪੈਂਦਾ, ਦੇਖ ਲਓ। ਉਹੀ ਹੁਣ ਜੇ ਮੰਨ ਲਓ 60 ਲੀਟਰ ਕਿਸੇ 'ਚ ਪੈਂਦਾ ਵਾ ਤੇ ਇਹਦੇ 'ਚ 38 ਲੀਟਰ ਹੋ ਗਿਆ, 20-22 ਲੀਟਰ ਘੱਟ ਪੈਂਦਾ।
ਹਾਂ, ਦੁੱਗਣਾ ਹੋ ਗਿਆ। ਹਾਂ, ਤੇ ਇਹਦੀ ਸਰਵਿਸ ਕਿੰਨੇ ਟਾਈਮ ਤੇ ਹੋਇਆ ਕਰੂ ਵੀਰੇ?
ਸਰਵਿਸ ਵੀਰੇ ਪਹਿਲੀ ਜਿਹੜੀ ਆ, ਪਹਿਲੀ 100 ਘੰਟੇ ਤੇ ਹੋਣੀ ਆ ਇਹਦੀ ਸਰਵਿਸ।
ਆ ਜਾਓ। ਹਾਂਜੀ, ਪਹਿਲੀ 100 ਘੰਟੇ ਤੇ। ਓਕੇ
ਹਾਂ, ਪਹਿਲੀ 100 ਘੰਟੇ ਤੇ ਹੋਣੀ ਆ, ਮੁੜ ਕੇ ਇਹਦੇ ਵਿੱਚ 300-300 ਘੰਟਾ ਪਲੱਸ ਕਰੀ ਚੱਲੋ।
ਓਕੇ ਠੀਕ। ਇਹਦੇ ਇੱਥੇ ਥੱਲੇ ਕਿੰਨਾ ਤੇਲ ਪੈਂਦਾ ਵੀਰੇ?
ਹਾਂਜੀ, ਇਹਦੇ ਵਿੱਚ ਵੀਰੇ ਹੋ ਜਾਂਦਾ ਵਾ 7.5 ਨਾਲ ਇਹਦਾ ਸਰ ਜਾਂਦਾ, 7.5 ਦੀ ਬਾਲਟੀ ਨਾਲ।
ਓਕੇ।
ਹਾਂ, Massey ਦੀ ਆਪਦੀ ਮਤਲਬ ਕਿ ਤੇਲ ਆਉਂਦਾ, ਟਾਫੇ ਦਾ ਆਪਦਾ ਹੀ ਆਉਂਦਾ ਵਾ।
ਹੂੰ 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 ਹੂੰ
7.5 ਦੀ ਬਾਲਟੀ ਨਾਲ ਇਹਦਾ ਸਰ ਜਾਂਦਾ, 7.5 ਨਾਲ, ਠੀਕ ਆ ਨਾ।
ਵੈਰੀ ਗੁੱਡ। ਤੇ ਆਹ ਜੈਕੇ ਦੇ ਡਬਲ ਆ ਦੋਨੋਂ ਪਾਸੇ।
ਤੇ ਹਾਂ ਵੀਰੇ, ਜੈਕ ਜਿਹੜਾ ਆ ਦੇਖ ਪੂਰਾ ਵਧੀਆ ਹੈਵੀ ਲਾਇਆ ਹੋਇਆ ਵਾ, ਇਹ ਦੋਨੇ ਪਾਸੇ ਨੂੰ, ਉਧਰ ਨੂੰ ਵੀ ਇੱਕ ਨੂੰ ਇੱਧਰ ਨੂੰ ਵੀ, ਆਏ ਨਹੀਂ ਵੀ ਕੱਲਾ ਕੱਲਾ ਜੈਕ ਦੋ ਲਾਏ ਹੋਏ ਆ, ਸਿੰਗਲ ਹੀ ਜੈਕ ਲਾਇਆ ਹੋਇਆ ਵਾ ਤੇ ਦੋਨੇ ਪਾਸੇ ਨੂੰ ਕੰਮ ਕਰਦਾ ਵਾ।
ਹੂੰ ਹੂੰ ਵੈਰੀ ਗੁੱਡ ਯਾਰ। ਬਾਕੀ ਟਰੈਕਟਰ ਉੱਚਾ ਬਹੁਤ ਆ ਯਾਰ।
ਹਾਂ
ਇੱਥੋਂ ਜਦੋਂ ਆਪਾਂ ਬੈਠਣਾ ਨਾ ਹਿਸਾਬ ਕਿਤਾਬ, ਇੱਥੋਂ ਪਤਾ ਲੱਗ ਹੀ ਜਾਣਾ ਇਹਨਾਂ ਨੂੰ।
ਜਿੱਥੇ ਵੀਰੇ ਆਪਾਂ ਗੱਲ ਕਰਦੇ ਹੁੰਦੇ ਆ ਕੁਆਲਿਟੀ ਦੀ ਹਨਾ, ਵੀ ਯਾਰ ਵਾਕਈ ਕੋਈ ਚੀਜ਼ ਕੁਆਲਿਟੀ ਆ, ਲੋਹਾ ਵਾ ਕੋਈ ਕਿੱਦਾਂ ਮਤਲਬ ਤਕੜਾ।
ਹੂੰ ਹੂੰ ਹੂੰ
ਹੁਣ ਜੇ ਆਪਾਂ ਛੋਟੀ ਜਿਹੀ ਗੱਲ ਕਰੀਏ, ਆਹ ਤਾਂ ਚਲੋ ਕੰਪਨੀ ਨੇ ਠੀਕ ਆ ਵਧੀਆ ਹੈ ਨਾ ਸਰ।
ਹੂੰ
ਆਹ ਤੁਸੀਂ ਬੰਪਰ ਹੀ ਦੇਖ ਲਓ, ਇਹਦਾ ਬੰਪਰ ਆਹ ਕਿੰਨਾ ਹੈਵੀ ਆ। ਤੇ ਤੁਸੀਂ ਹਾਂ, ਤੁਸੀਂ ਗਲਾਈ ਦੇਖੋ, ਯਾਨੀ ਕਿ ਕਿਹੜੇ ਹਿਸਾਬ ਨਾਲ ਮੋੜਿਆ, ਕਿਹੜੇ ਹਿਸਾਬ ਨਾਲ, ਤੇ ਨਾ ਕੋਈ ਆਏ ਨਹੀਂ ਵੀ ਕਿਸੇ ਪਾਸੇ ਕੋਈ ਲੋਹੇ ਦਾ, ਜਿਵੇਂ ਕਹਿ ਦਈਏ ਵੀ ਕਿਹਨੂੰ ਮੋੜਦੇ ਆ ਕਈ ਵਾਰੀ ਉਹ ਕੱਟ ਪੈ ਜਾਂਦਾ ਵਿੱਚ ਜਾਂ ਕੁਛ।
ਇਹ ਹੈਵੀ ਚਾ ਕਹਿੰਦਾ ਮੈਂ। ਕੱਟ ਵੱਢ ਕੇ ਨਹੀਂ ਉਵੇਂ। ਹਾਂ,
ਕਿੰਨੀ ਸਫਾਈ ਨਾਲ ਦੇਖ ਲਓ ਬੰਪਰ ਬਣਿਆ ਹੋਇਆ।
ਕਹਿਣ ਦਾ ਮਤਲਬ ਵਜਨ ਅੱਗੇ ਦਿੰਦੀ ਆ ਕੰਪਨੀ।
ਹਾਂ, ਇਹਨੂੰ ਹੀ ਜਦੋਂ ਆਪਾਂ ਵੇਟ ਪਾਉਣੇ ਆ, ਵਧਾਉਣੇ ਆ, ਹੁਣ ਜਿੱਦਾਂ ਇਹ ਨਵੇਂ ਦਾ ਵੀ ਹੁਣ ਮੈਂ ਦੱਸੂ ਸਾਰਾ ਸਮਾਨ ਕੀ ਕੀ ਨਾਲ ਦਿੰਨੇ ਆ। ਤੇ ਜਿਵੇਂ ਮੰਨ ਲਓ ਕੱਲ੍ਹ ਨੂੰ ਆਪਾਂ ਉਹ ਵਧਾਉਣੇ ਆ ਨਾ, ਜਿਵੇਂ ਹਾਂ, ਜਿੱਦਾਂ weight ਪਾਉਣੇ ਆ ਆਪਾਂ ਇਹਦੇ ਤੇ ਪਾ ਲਓ।
ਜਿਹੜੇ weight ਪਾਉਣੇ ਉਹ ਇਹਦੇ ਤੇ ਪੈ ਜਾਣਗੇ। ਕਹਿਣ ਦਾ ਮਤਲਬ ਇਹ ਆ ਵੀ ਉੱਦਾਂ ਪੱਤੀ ਜੀ ਨਹੀਂ ਹੈਗੀ, ਪੂਰਾ ਹੈਵੀ ਮਟੀਰੀਅਲ ਆ।
ਤੇ ਹਾਂ, ਇਹਦੇ ਯਾਨੀ weight ਹੀ ਇਹੋ ਜਿਹੇ ਤਰੀਕੇ ਨਾਲ ਆਉਂਦੇ ਆ। ਜੇ ਮੰਨ ਲਓ ਕਿਤੇ ਟਰੈਕਟਰ ਕਿਤੇ ਉੱਠ ਕੇ ਕਿਤੇ ਥੱਲੇ ਵੀ ਵੱਜਦਾ ਨਾ, ਇਹਦੇ ਆਏ ਨਹੀਂ ਜਿਵੇਂ ਆਪਾਂ ਕੋਈ ਚੀਜ਼ ਰੱਖ ਦਿੰਨੇ ਆ ਵੀ ਗਾਹਾਂ ਬੜਕਿਆ ਤੇ ਉਹ ਵੀ ਬੜਕੀ, ਇਹਦੇ weight ਮਤਲਬ ਕਿ ਕਸੇ ਜਾਂਦੇ ਆ ਥੱਲਿਓਂ।
ਵੱਜਦਾ ਹਾਂ ਥੱਲੇ। ਹਾਂ। ਅੱਛਾ, ਨਟ ਪੱਕਾ ਕੰਮ ਹੋਊ।
ਹਾਂ, ਨਟ ਕਸੇ ਜਾਂਦੇ ਆ, ਪੱਕੇ ਨਟ ਨੇ, ਕਸੇ ਜਾਂਦੇ ਆ ਤੇ ਖੁੱਲਦੇ ਨਹੀਂਗੇ।
ਵੈਰੀ ਗੁੱਡ ਯਾਰ। ਚਲੋ ਲਓ ਜੀ, ਇਹ ਸੀਗਾ Massey ferguson smart series ਤੇ ਚਾਬੀ ਇਹਨੂੰ ਉਹੀ ਆਉਣੀ ਆ।
ਚਾਬੀ ਉਹੀ ਇਹਨੂੰ ਆਉਂਦੀ ਹੈ।
ਇੱਕ ਚੀਜ਼ ਹੋਰ ਯਾਰ, ਆਪਾਂ ਇੱਕ ਵੀਡੀਓ ਪਾਈ ਸੀ ਬੰਦ ਟਰੈਕਟਰ ਦੀ ਲਿਫਟ ਵਾਲੀ, ਇਹ ਚੱਕੂਗਾ?
ਹਾਂ ਵੀਰੇ, ਉਹ ਆਪਾਂ Massey ਦੀ ਹਾਂ ਵੀਡੀਓ ਪਾਈ ਸੀਗੀ।
ਹਾਂ।
ਬਾਕੀ ਇੱਕ ਮੈਂ ਉਹ ਤੁਸੀਂ ਵੀ ਮੈਨੂੰ ਪੁੱਛਿਆ ਵੀ ਬੰਦ ਹੈ ਖੜਾ ਲੈਫਟ ਕਿਹੜਾ ਕਿਹੜਾ ਚੱਕਦਾ ਟਰੈਕਟਰ, ਤੇ ਮੈਂ ਤੁਹਾਨੂੰ ਉਦੋਂ ਆਪਣੀ ਗੱਲ ਨਹੀਂ ਹੋਈ, ਮੈਂ ਤੁਹਾਨੂੰ ਉਹ ਦੱਸਦਾ ਵਾਂ ਵੀ ਚਾਹੇ ਤਾਂ ਆਹ ਟਰੈਕਟਰ ਆ 9500 ਆ, ਚਾਹੇ ਕੋਈ ਜਿਹਦੀ ਵੀਡੀਓ ਬਣਾਈ ਸੀ ਆਪਾਂ, ਜਾਂ ਕੋਈ ਪੁਰਾਣਾ ਟਰੈਕਟਰ ਆ, ਜਾਂ ਕਿਹੜਾ ਵੀ ਆ Massey ਦਾ ਟਰੈਕਟਰ ਆ ਨਾ ਜਿਹੜਾ, ਉਹ ਸਾਰੇ ਹੀ ਪੁਰਾਣਾ ਨਵਾਂ, ਉਹ ਸਾਰੇ ਹੀ ਲੈਫਟ ਚੱਕਦੇ ਨੇ।
ਹੂੰ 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 ਵੀ ਆਪਾਂ ਬੰਦ ਟਰੈਕਟਰ ਤੇ ਲਿਫਟ ਦੀ ਲੋੜ ਆ, ਪੀਟੀਓ ਘੁਮਾਓ, ਲਿਫਟ ਚੱਕ ਦੂਗਾ।
ਹਾਂ, ਜਿਹੜਾ ਆਪਾਂ ਬੰਦ ਖੜੇ ਨੂੰ ਲੈਫਟ 'ਚ ਪਾਉਣਾ, ਹਾਂ ਉਹ Massey ਦੇ ਸਾਰੇ ਟਰੈਕਟਰ ਤਕਰੀਬਨ ਚੱਕਦੇ ਨੇ ਲੈਫਟ।
ਹਾਂ, ਤੇ ਚਾਬੀ ਆ ਰਹੀ। ਇਹ ਟਰੈਕਟਰ ਇੱਥੋਂ ਗੱਡੀ ਅੱਗੋਂ ਅਨਲੌਕ ਹੋਊਗਾ ਤੇ ਟਰੈਕਟਰ ਸਟਾਰਟ ਹੋਣਾ, ਨਹੀਂ ਤੇ ਨਹੀਂ ਹੋਣਾ, ਹਨਾ ਵੀਰੇ?
ਹਾਂ ਹਾਂ, ਇੱਕ ਹੋਰ ਆ, ਜਿਵੇਂ ਵੀਰੇ ਕਿਤੇ ਚੋਰੀ ਚਾਰੀ ਹੋ ਜਾਂਦਾ ਟਰੈਕਟਰ ਜਾਂ ਕੁਛ ਆ, ਜਿਵੇਂ ਮੰਨ ਲਓ ਕੋਈ ਆਮ ਟਰੈਕਟਰ ਜਾਂ ਆਪਣੇ ਚਾਬੀ ਰਹਿ ਗਈ, ਮੇਰੇ ਕੋਲ ਹੋਰ ਟਰੈਕਟਰ ਖੜੇ ਨੇ ਜਿੱਦਾਂ, ਜੇ ਮੰਨ ਲਓ ਉਹਦੇ 'ਚ ਕੋਈ ਚਾਬੀ ਰਹਿ ਗਈ, ਉਹਨੂੰ ਸਟਾਰਟ ਕਰਕੇ ਲੈ ਜਾਓ, ਕੋਈ ਵੀ ਲੈ ਜਾਓ।
ਹੂੰ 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 ਲੈ ਜੂਗਾ, ਸਹੀ ਗੱਲ ਆ ਵੀਰੇ।
ਹੁਣ ਆਹ ਮੇਰਾ ਟਰੈਕਟਰ ਆ, ਮੰਨ ਲਓ ਜੇ ਖੜਾ ਮੇਰਾ ਕਿਤੇ ਵੀ ਆ ਤੇ ਇਹਦੇ 'ਚ ਚਾਬੀ ਰਹਿ ਗਈ, ਆਹ ਰਿਮੋਟ ਮੇਰੇ ਕੋਲੇ ਹੋਊਗਾ, ਰਿਮੋਟ ਮੇਰੇ ਕੋਲੇ ਹੈਗਾ ਵਾ, ਜੇ ਮੈਂ ਇਹਦੇ ਨਾਲ ਲੌਕ ਮਤਲਬ ਕਿ ਖੋਲੂੰਗਾ ਇਹਦਾ, ਫੇਰ ਇਹਨੇ ਸਟਾਰਟ ਹੋਣਾ, ਜੇ ਨਹੀਂ ਹੋਣਾ ਤਾਂ ਨਹੀਂ ਹੋਣਾ।
ਹੂੰ ਹੂੰ ਫੇਰ ਚੱਲੂਗਾ, ਨਹੀਂ ਤੇ ਨਹੀਂ।
ਮਤਲਬ ਕਿ ਹੁਣ ਹਾਂ, ਜੇ ਤੁਸੀਂ ਨਾ,
ਜੇ ਲੌਕ ਆ ਤੇ ਨਹੀਂ, ਜੇ ਲੌਕ ਆ ਤੇ ਜਿਵੇਂ ਆਪਾਂ ਪੇਚਕਸ ਨਾਲ ਸਟਾਰਟ ਕਰਦੇ ਨੇ ਤਾਂ ਵੀ ਨਹੀਂ ਹੋਣਾ।
ਮੈਂ ਤੁਹਾਨੂੰ ਮਾੜਾ ਜਿਹਾ ਇੱਕ ਮਿੰਟ, ਤੁਸੀਂ ਆਹੋ, ਤੁਸੀਂ ਨਾ ਆਹ ਚਾਬੀ ਲਾਓ ਵੀਰੇ ਵਿੱਚ, ਠੀਕ ਆ, ਤੇ ਮੈਂ ਕਿਹਾ ਮੁੜ ਕੇ ਇਹਦਾ, ਹਾਂ ਠੀਕ ਆ, ਤੁਸੀਂ ਚਾਬੀ ਉੱਥੇ ਵੀਰੇ ਨੂੰ ਕਹਿ ਦਿਓ ਵੀ ਮਾੜਾ ਜਿਹਾ ਮਾਰ ਕੇ ਕੈਮਰਾ,
ਦਿਖਾਈ ਦੇਣਾ। ਹਾਂਜੀ, ਮੈਂ ਲਾਉਣਾ। ਤੁਸੀਂ ਇਹਨੂੰ ਹੁਣ ਲੌਕ ਕਰ ਦੇਣ ਲੱਗੇ ਹੋ। ਹਾਂ ਹਾਂ, ਆ ਰੱਖੀ ਵੀਰੇ ਨੰਨੂ ਆਪਣੇ ਲਾਗੇ। ਇਹ ਆਪਾਂ ਹੁਣ ਲੱਗੇ ਇਹਨੂੰ ਸਟਾਰਟ ਕਰਨ।
ਹੁਣ ਮਾਰੋ ਸੈਲਫ ਮਾਰੋ, ਠੀਕ ਆ।
ਨਾ
ਨਹੀਂ ਹੁਣ ਨਾ ਮੈਂ ਆਉਣਾ ਇੱਧਰ ਦੀ,
ਆ ਸਲਫ ਮਾਰਦਾ ਪਿਆ ਨੰਨੂ ਮੈਂ।
ਆਹ ਰਿਮੋਟ ਹੁਣ ਮੈਂ ਲਾ ਲਿਆ ਸਾਈਡ ਤੇ ਹਨਾ, ਠੀਕ ਆ।
ਹਾਂ,
ਹੁਣ ਮੈਂ ਰਿਮੋਟ ਤੋਂ
ਹੁਣ ਅਨਲੌਕ ਹੋ ਗਿਆ।
ਲੌਕ ਖੋਲਤਾ, ਹੁਣ ਸਟਾਰਟ ਹੋਊਗਾ। ਹੁਣ ਜੇ ਬਾਈ ਚਾਂਸ ਕਿਤੇ ਚਾਬੀ ਵਿੱਚ ਰਹਿ ਜਾਂਦੀ, ਠੀਕ ਆ, ਤੇ ਮੈਨੂੰ ਕੋਈ ਉਹ ਨਹੀਂਗਾ, ਹਾਂ, ਟੈਨਸ਼ਨ ਨਹੀਂ ਵੀ ਯਾਰ ਰਿਮੋਟ ਮੇਰੇ ਕੋਲੇ ਆ, ਕੋਈ ਨਹੀਂ ਆਏ ਨਹੀਂ ਲੈ ਕੇ।
ਟੈਨਸ਼ਨ ਨਹੀਂ ਕੋਈ। ਲੌਕ ਲਾਓ।
ਮੈਂ ਬਹੁਤ ਬਹੁਤ ਮੇਰੇ ਕੋਲੇ ਇੱਥੇ ਆਉਂਦੇ, ਗੱਲਾਂ ਚੋਂ ਗੱਲਾਂ ਕਈ ਵਾਰੀ ਕੀ ਨਿਕਲ ਆਉਂਦੀਆਂ ਵਾ, ਕੋਈ ਕਹਿੰਦਾ ਮੇਰਾ ਯਾਰ ਉੱਥੇ ਟਰੈਕਟਰ ਸਾਡੇ ਆਏ ਚੋਰੀ ਹੋ ਗਿਆ ਸੀ, ਕੋਈ ਕਿੱਦਾਂ ਹਨਾ।
ਹੂੰ ਹੂੰ ਹੂੰ
ਤੇ ਸੇਫਟੀ ਫੀਚਰ ਆ ਇੱਕ, ਮਤਲਬ ਕਿ ਕੱਲ ਨੂੰ ਚੋਰੀ ਨਹੀਂ ਹੋਊਗਾ ਕਿਤੇ ਹਨਾ।
ਯਾਰਾਂ ਦਾ ਨਜ਼ਾਰਾ ਹੀ ਆ। ਹੂੰ
ਤੇ ਹਾਂ,
ਬਾਕੀ ਮਗਰਾਟ ਮਗਰੂਟ ਪੂਰੇ ਹੈਵੀ ਆ। ਇੱਕ ਗੱਲ ਆ, ਮੈਸੀ ਦੇ ਆਪਾਂ ਕਦੀ ਮਗਰਾਟ ਗਲੇ ਨਹੀਂ ਦੇਖੇ ਹੋਣੇ ਮੇਰੇ ਹਿਸਾਬ ਨਾਲ, ਹਨਾ ਵੀਰੇ?
ਨਾ ਨਾ, ਮਗਰਾੜ ਨਹੀਂ ਵੀਰੇ ਗਲਦੇ ਇਹਦੇ।
ਹਾਂ।
ਬਾਕੀ ਆਏ ਆ ਵੀਰੇ, ਇਹਦੇ 'ਚ ਕੋਈ ਆਪਦੀ ਚੀਜ਼ ਆਉਂਦੀ ਆ Massey ਦੀ ਪਹਿਲਾਂ ਤੋਂ, ਆਏ ਨਹੀਂਗਾ ਵੀ ਕੋਈ ਜਿਵੇਂ ਪਹਿਲਾਂ ਕਿਸੇ ਹੋਰ ਕੰਪਨੀ ਤੋਂ ਚੀਜ਼ ਲੈਂਦੇ ਸੀਗੇ, ਫਿਰ ਬੰਦ ਹੋ ਗਈ, ਫਿਰ ਹੋਰ ਹੋ ਗਈ।
ਹੂੰ ਹੂੰ
ਆਪਦੀਆਂ ਹੀ ਚੀਜ਼ਾਂ, ਆਪਦਾ ਹੀ ਲੋਹਾ, ਆਪਦਾ ਹੀ ਸਾਰਾ।
ਯਾਰ ਵੀਰੇ ਇਹਦਾ ਸਪੇਅਰ ਪਾਰਟ ਸਾਰਾ, ਕਹਿਣ ਦਾ ਮਤਲਬ ਆਉਣ ਵਾਲੇ ਸਮੇਂ 'ਚ ਚਲੋ 10 ਸਾਲ ਦਾ ਟਰੈਕਟਰ ਨੂੰ ਕੁਝ ਹੁੰਦਾ ਹੀ ਨਹੀਂਗਾ, ਨਹੀਂ ਨਾ ਹੁੰਦਾ।
ਹਾਂਜੀ ਹਾਂਜੀ,
ਜਿਵੇਂ ਉਦੋਂ ਆਪਣੇ ਕੋਲ ਬਜ਼ੁਰਗ ਆਏ ਸੀ, ਉਹ ਟਰੈਕਟਰਾਂ ਦਾ ਸਮਾਨ ਆਪਣੇ ਕੋਲੋਂ ਮਿਲੀ ਜਾਂਦਾ ਸਾਰਾ।
ਹਾਂ ਹਾਂ ਵੀਰੇ, ਹਾਂ ਹਾਂ, ਉਹ ਬਜ਼ੁਰਗ ਉਧਰ ਲੈ ਕੇ ਆਏ, ਉਹ ਟਰੈਕਟਰ ਬਹੁਤ ਉਹ ਪੁਰਾਣਾ ਮਾਡਲ ਸੀ, ਕੋਈ 78 ਮਾਡਲ ਖਨੀ 80 ਮਾਡਲ ਸੀਗਾ ਇਹੋ ਜਿਹਾ ਕੋਈ।
ਹਾਂ ਹਾਂ, ਤੇ ਸਮਾਨ ਸਾਰਾ ਮਿਲੀ ਜਾਂਦਾ।
ਹਾਂ, ਸਮਾਨ ਸਾਰਾ ਸੀਗਾ ਆਪਣੇ ਕੋਲੇ, ਤੇ ਸਾਰਾ ਸਮਾਨ ਸੀਗਾ ਆਪਣੇ ਕੋਲੇ, ਜਿਹੜਾ ਹੁਣ ਕੰਮ ਕੁਮ ਕਰਵਾ ਕੇ ਗਏ ਆ ਉਹ ਸਾਰਾ ਮਿਲ ਗਿਆ ਸੀਗਾ।
ਵੈਰੀ ਗੁੱਡ ਯਾਰ। ਲਓ ਜੀ, ਹੁਣ ਮੈਂ ਨਾ ਤੁਹਾਨੂੰ ਇੱਕ ਵਾਰੀ ਸ਼ਾਰਟ ਦੇ ਵਿੱਚ ਦੱਸਾਂ, ਇਹ 9500 ਟਰੈਕਟਰ ਆ ਸਮਾਰਟ ਸੀਰੀਜ਼, ਜਿਹੜਾ Massey Ferguson ਤੁਸੀਂ ਵੇਟ ਕਰਦੇ ਸੀ।
ਤੇ ਬਾਕੀ ਹੂੰ
4x4 tractor ਆ, ਪਹਿਲਾਂ ਨਾਲੋਂ ਕੁਝ ਮਾਈਨਸ ਨਹੀਂ ਕੀਤਾ, ਪਲੱਸ ਹੀ ਕੀਤਾ। ਪਲੱਸ ਕੀ ਕੀਤਾ ਵੀ ਟਰੈਕਟਰ ਨੂੰ ਪਹਿਲਾਂ ਆਉਂਦਾ ਸੀ ਰੂਟਰ ਪੰਪ, ਹੁਣ ਕਰਤਾ ਬੋਸ਼ ਦਾ ਪੰਪ, ਡਾਫਰਮ ਲੱਗੀ ਹੋਈ ਆ। ਪਹਿਲਾਂ ਹੀ ਕੰਪਨੀ ਨੇ ਆਪਦੇ ਵੱਲੋਂ ਖੜਾ ਕਰਕੇ ਕੰਮ ਭੇਜਿਆ, ਡਾਫਰਮ ਲੱਗੀ ਹੋਈ ਆ।
ਹੂੰ
4x4 ਆ, ਸੀਲਡ ਹਿੱਸਾ, 23 ਕੁਇੰਟਲ ਦੀ ਲਿਫਟ ਆ ਗਈ, 4 ਸਪੀਡਾਂ ਆ ਗਈਆਂ, ਪਾਵਰ ਬ੍ਰੇਕਾਂ ਮੈਂ ਤੁਹਾਨੂੰ ਲਾ ਕੇ ਦਿਖਾਈਆਂ।
ਹੂੰ
ਮੈਂ ਕਹਿੰਦਾ ਇੱਕ ਸੂਤ ਨਹੀਂ ਹਿਲਦਾ, ਹਨਾ।
ਬਿਲਕੁਲ। ਤੇ ਮੇਨ ਜਿੱਦਾਂ DI ਆ, ਇਹ DI ਆ ਬਿਨਾਂ CRD, CRD ਆ, ਹਾਂ DI ਹੈ।
ਟਰਬੋ ਲੱਗੀ ਆ, DI ਆ, ਇਹਨੂੰ CRD ਨਾ ਸਮਝੋ, DI ਆ ਵਿਦ ਟਰਬੋ। ਹਾਂ, DI ਆ ਵਿਦ ਟਰਬੋ, ਪਲੇਟਫਾਰਮ ਸਟੇਟ। ਯਾਰ ਮੈਂ ਕਹਿੰਦਾ ਕਿਆ ਹੀ ਬਾਤਾਂ, ਕੋਈ ਕਮੀ ਟਰੈਕਟਰ ਦੇ ਵਿੱਚ ਇਸ ਵਾਰੀ ਕੰਪਨੀ ਨੇ ਛੱਡੀ ਨਹੀਂ।
ਨਹੀਂ ਨਹੀਂ, ਕਮੀ ਨਹੀਂ ਛੱਡੀ ਕੋਈ, ਟਰੈਕਟਰ ਬਣਾਇਆ ਵਧੀਆ, ਜਿਹੜਾ ਚੀਜ਼ ਮੰਗੀ ਸੀਗੀ ਯਾਨੀ ਕਿ ਉੱਦਾਂ ਕੰਪਨੀ ਨੇ ਬਣਾਈ ਆ।
ਦਿਲ ਖੁਸ਼ ਕਰਤਾ Massey ਨੇ। ਹਾਂ, ਕਟਾਈ ਤੁਹਾਨੂੰ ਦਿਖਾਤੀ। ਹਾਂ,
ਬਾਕੀ ਆ ਨਵਾਂ ਆਪਣੇ ਕੋਲੇ ਐਵੇਂ ਕਹਦੀਏ ਆ ਦੋ ਦੋ ਪੀਸ ਆ।
ਇਹ ਸੱਚੇ ਇੱਕ ਮਾਰ ਕੇ 25 ਦੇ ਕੇ 24 ਦਾ?
ਹਾਂ, 25 ਮਾਰਕ ਆ ਇਹ ਵੀਰੇ 2000। ਹਾਂ ਹਾਂ ਹਾਂ, 25 ਮਾਰਕੇ ਨੇ ਆਪਾਂ ਜਿਹੜੇ ਮੰਗਾਏ ਆ, ਦੋਨੇ 25 ਮਾਰਕੇ ਨੇ।
25 ਜਿਹੜੇ ਹੁਣ ਮਿਲੂਗਾ ਵੀ ਉਹਨੂੰ 25 ਮਾਰ ਕੇ ਚ। ਵੈਰੀ ਗੁੱਡ ਯਾਰ।
ਇਹ ਵੈਸੇ ਲਾਂਚ ਕਰਤਾ ਸੀਗਾ 24 ਚ, ਫਿਰ ਰੋਕ ਲਿਆ ਸੀ ਥੋੜਾ ਜਿਹਾ।
ਹੂੰ
ਮੈਨੂੰ ਹੁਣ ਸਾਰੇ ਜਣੇ ਪੁੱਛਦੇ ਸੀ ਵੀ ਟਰੈਕਟਰ ਲੈਣਾ ਆਪਾਂ, ਕਦੋਂ ਆਉਂਦਾ, ਕਦੋਂ ਆਉਂਦਾ, ਕਦੋਂ ਆਉਂਦਾ।
ਹੂੰ
ਹੁਣ ਜਦੋਂ ਮੇਰੇ ਕੋਲੇ ਆ ਗਿਆ, ਹੁਣ ਮੈਂ ਦੱਸਤਾ ਸਾਰਿਆਂ ਨੂੰ। ਹੁਣ ਆਪਾਂ ਦੇਣੇ ਨੇ ਤਕਰੀਬਨ ਆ ਦੋ ਟਰੈਕਟਰ ਤਾਂ ਦੇਣੇ ਆ।
ਚੱਕ ਦੋ ਫੱਟੇ। ਇਹ ਟਰੈਕਟਰ ਬੁੱਕ ਨੇ, ਤੁਹਾਨੂੰ ਵੀ ਚਾਹੀਦੇ, ਤੁਸੀਂ ਇਹਦਾ ਬੁੱਕ ਕਰਵਾ ਸਕਦੇ ਹੋ।
ਹਾਂ ਜੀ,
ਵੀਰਾਂ ਕੋਲੇ ਆਲਰੇਡੀ ਇੱਥੇ ਅਵੇਲੇਬਲ ਹੁੰਦੇ ਆ, ਚਲਾ ਕੇ ਦੇਖਣੇ ਤੁਸੀਂ ਚਲਾ ਕੇ ਦੇਖ ਸਕਦੇ ਹੋ। ਵੀਰਾਂ ਨੂੰ ਆਪਣਾ ਐਡਰੈਸ ਮਾੜਾ ਜਿਹਾ ਦੱਸ ਦਈਏ। ਆ ਜਾਓ।
ਐਡਰੈਸ ਵੀਰੇ ਆਪਣਾ ਉਹੀ ਆ, ਸੇਮ ਹੀ ਜਿਹੜਾ ਪਹਿਲਾਂ ਸੀ Massey Ferguson ਦੀ ਆਪਣੀ ਏਜੰਸੀ, ਉਹੀ ਜਗਰਾਉਂ ਸ਼ੇਰਪੁਰਾ ਚੌਂਕ ਤੋਂ ਜਦੋਂ ਆਪਾਂ ਜਗਰਾਉਂ ਤੋਂ ਮੋਗੇ ਨੂੰ ਜਾਂਦੇ ਆ, ਜਿੱਥੇ ਮਤਲਬ ਪੁਲ ਖਤਮ ਹੋ ਜਾਂਦਾ ਵਾ, ਸੱਜੇ ਪਾਸੇ ਏਜੰਸੀ ਆ ਆਪਣੀ, ਤੇ ਆਪਣੀ ਏਜੰਸੀ ਦਾ ਨਾਮ ਖਾਲਸਾ ਟਰੈਕਟਰ ਆ ਹੁਣ, ਠੀਕ ਆ ਜੀ।
ਮੋਗੇ ਵੱਲ ਨੂੰ, ਰੋਡ ਦੇ ਉੱਪਰ ਹੀ ਦੇਖ ਜਾਣੇ।
ਤੇ
ਕੋਈ ਵੀ ਤੁਹਾਨੂੰ ਸਪੇਅਰ ਪਾਰਟ ਚਾਹੀਦਾ, ਪੁਰਾਣਾ ਟਰੈਕਟਰ ਕਟਾਉਣਾ, ਨਵਾਂ ਲੈਣਾ, ਕੋਈ ਵੀ ਤੁਹਾਨੂੰ Massey ਪ੍ਰਤੀ ਕੋਈ ਵੀ ਜਾਣਕਾਰੀ ਚਾਹੀਦੀ, ਨੰਬਰ ਡਿਸਪਲੇ ਤੇ ਦਿੱਤੇ ਹੋਏ ਆ ਹਨਾ।
ਹਾਂਜੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਤੁਸੀਂ ਨਵਾਂ ਟਰੈਕਟਰ ਖਰੀਦ ਸਕਦੇ ਹੋ, ਪੁਰਾਣਾ ਕਟਾਉਣਾ ਪੁਰਾਣਾ ਕਟਾ ਸਕਦੇ ਹੋ।
ਹਾਂਜੀ,
ਤੇ ਦੱਸਿਓ ਤੁਹਾਨੂੰ Massey ਦਾ 9500 ਕਿੱਦਾਂ ਲੱਗਾ? ਮੈਨੂੰ ਤਾਂ ਝੋਟਾ ਲੱਗਾ ਬਾਹਲਾ ਘੈਂਟ, ਤੇ ਹੁਣ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਲੱਗਾ। ਦਓ ਅੱਗੇ, ਜੇ ਕੋਈ ਗਲਤੀ ਸ਼ਲਤੀ ਹੋ ਜੇ ਜਾਣਕਾਰੀ ਦਿੰਦੇ ਆ, ਉਹਦੇ ਲਈ ਮਾਫੀ ਆ। ਤੇ ਦੱਸਿਓ ਤੁਹਾਨੂੰ ਟਰੈਕਟਰ ਕਿੱਦਾਂ ਲੱਗਾ। ਧੰਨਵਾਦ ਸਾਰੇ ਵੀਰਾਂ ਦਾ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।